ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ।
ਖਰੜ ਵਿੱਚ ਬ੍ਰਾਂਚ ਖੋਲ੍ਹਣ ਵਾਸਤੇ।
Thank you so much ਜੀ, ਸਾਰੇ ਆਏ ਹੋ।
ਦੱਸੋ।
ਹਾਂਜੀ।
ਤੇ ਖਰੜ ਭਾਜੀ, ਤੁਸੀਂ ਇਹ ਜਿਹੜਾ ਸਿਲੈਕਟ ਕੀਤਾ, ਕਿੱਦਾਂ ਦੇਖਦੇ ਹੋ, ਫੂਡ ਲਵਰਸ ਦਾ ਕਿੱਦਾਂ ਦਾ ਰਿਸਪੌਂਸ ਹੁੰਦਾ ਹੈ?
ਬਹੁਤ ਅੱਛਾ ਕੁਐਸਚਨ ਹੈ ਜੀ। ਐਕਚੁਅਲੀ ਪਹਿਲਾਂ ਮੈਂ ਦੱਸਦਾ ਕਿ ਰੋਲਜ਼ Nation, ਹਾਂ, ਰੋਲਜ਼ Nation ਦੇ ਬਾਰੇ ਮੈਂ ਦੱਸ ਦਿੰਦਾ ਤੁਹਾਨੂੰ। ਰੋਲਜ਼ Nation ਜਦੋਂ ਸਟਾਰਟ ਹੋਇਆ 2015 ਦੇ ਵਿੱਚ ਖੰਨਾ ਤੋਂ, ਔਰ ਉਸ ਤੋਂ ਬਾਅਦ ਰਾਈਟ now ਅਸੀਂ 11 ਸਟੇਟਸ ਪ੍ਰੈਜ਼ੈਂਟ ਕਰਦੇ ਹਾਂ। 11 ਸਟੇਟਸ ਦੇ ਵਿੱਚ ਸਾਡੇ 58 ਆਊਟਲੈਟਸ ਨੇ। ਇਹ 59th outlets ਹੈ ਜਿਹੜਾ ਹੁਣ ਅੱਜ ਓਪਨ ਹੋਇਆ ਖਰੜ ਦੇ ਵਿੱਚ। ਔਰ ਦੂਜਾ ਜਿਹੜਾ ਜਦੋਂ ਤੁਹਾਡਾ ਕੁਐਸਚਨ ਹੈ ਕਿ ਖਰੜ ਚੂਜ਼ ਕਰਨਾ, ਸੋ ਅਸੀਂ ਕੁਝ ਜ਼ੋਨਸ ਦੇ ਵਿੱਚ ਡਿਵਾਈਡ ਕੀਤਾ ਹੋਇਆ ਹੈ ਕਿ ਰੋਲਜ਼ Nation ਦੇ ਐਕਸਪੈਂਸ਼ਨ ਨੂੰ ਲੈ ਕੇ। ਸੋ ਪਹਿਲਾਂ ਸਾਡੇ ਮੋਹਾਲੀ, ਚੰਡੀਗੜ੍ਹ, ਜ਼ੀਰਕਪੁਰ ਸਾਈਡ ਸਾਡੇ ਆਊਟਲੈਟਸ ਚੱਲ ਰਹੇ ਨੇ ਆਲਰੇਡੀ। ਸੋ ਹੁਣ ਅਸੀਂ ਬਿਲਕੁਲ ਪਿਨ ਪੁਆਇੰਟ ਤੋਂ, ਮੀਨਸ ਕਿ ਸੀਯੂ ਸਾਈਡ ਅਸੀਂ ਆਊਟਲੈਟ ਕੀਤੇ। ਹੁਣ ਅਸੀਂ ਖਰੜ ਦੀ ਐਕਸਪੈਂਸ਼ਨ ਅਸੀਂ ਇੱਕ ਬੇਸ ਕਿਚਨ ਤੋਂ, ਜੋ ਕਿ ਸਨੀ ਇਨਕਲੇਵ, ਜਿੱਥੇ ਅੱਜ ਅਸੀਂ ਆਊਟਲੈਟ ਓਪਨ ਕੀਤਾ ਹੈ, ਨਿਊ ਸਨੀ ਇਨਕਲੇਵ, ਬੂਥ ਨੰਬਰ 21। ਸੋ ਇੱਥੋਂ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜੋ ਸਾਡੀ ਕਿਚਨ ਹੈ, ਕਿਚਨ ਦੇ ਵਿੱਚੋਂ ਅਸੀਂ ਜਿਹੜਾ ਸਾਡਾ ਬੇਸ ਪ੍ਰੋਡਕਟ ਹੈ, ਉਹ ਅਸੀਂ ਨੈਕਸਟ ਜਿਹੜੀਆਂ ਅੱਗੇ ਹਰਜੋਤ ਜੀ ਦੇ ਨਾਲ ਐਕਸਪੈਂਸ਼ਨ ਹੈਗੀ ਹੈ ਸਾਡੀ ਇੱਥੇ ਖਰੜ ਔਰ ਮੋਹਾਲੀ ਏਰੀਆ ਦੇ ਵਿੱਚ, ਸੋ ਉੱਥੇ ਅਸੀਂ ਇੱਥੋਂ ਹੀ ਸਪਲਾਈ ਦੇਣੀ ਆਪਣੇ ਪ੍ਰੋਡਕਟ ਦੀ।
ਭਾਜੀ, ਆਪਣਾ ਜਿਹੜਾ ਅੱਜ ਕੁਲਚਾ ਆਪਾਂ ਟੇਸਟ ਵੀ ਕਰਾਇਆ ਤੁਸੀਂ ਸਾਰਿਆਂ ਨੂੰ, ਜਿਹੜਾ ਕ੍ਰਿਸਪੀ ਤਾਂ ਸੀਗਾ ਹੀ ਸੀਗਾ, ਬਹੁਤ ਡਿਫਰੈਂਟ ਟੇਸਟ ਪਏ ਨੇ।
ਜੀ।
ਅਸੀਂ ਮੋਹਾਲੀ ਦੇ ਵਿੱਚ ਹੀ ਜੇ 4 ਜਾਂ 5 ਕਿਲੋਮੀਟਰ ਚ ਘੁੰਮ ਲਈਏ, ਤੁਹਾਨੂੰ ਹਰ ਤਰ੍ਹਾਂ ਦੇ ਡਿਫਰੈਂਟ ਡਿਫਰੈਂਟ ਟੇਸਟ ਮਿਲ ਜਾਏਗਾ।
Thank you ਜੀ।
ਤੁਹਾਡਾ ਪਲੱਸ ਪੁਆਇੰਟ ਕੀ ਹੈ ਵੀ ਜੇ ਕਸਟਮਰ ਆਵੇ, ਤੁਹਾਡੇ ਵਾਲਾ ਕੁਲਚਾ ਟੇਸਟ ਕਿਉਂ ਕਰੇ?
ਜੀ, ਬਹੁਤ ਅੱਛਾ ਕੁਐਸਚਨ ਹੈ ਸਰ। ਐਕਚੁਅਲੀ ਰੋਲਜ਼ ਨੇਸ਼ਨ ਅਸੀਂ ਪਿਛਲੇ 10 ਸਾਲ ਤੋਂ ਕਰ ਰਹੇ ਹਾਂ। ਪ੍ਰੋਪਰ ਕਲਕੱਟਨ ਕੁਜ਼ੀਨ ਹੈ ਸਾਡੀ, ਜੋ ਕਾਠੀ ਰੋਲ ਹੈ, ਕੈਲਕਟਾ ਦਾ ਪ੍ਰੋਡਕਟ ਹੈ। ਹੁਣ ਅਸੀਂ ਬ੍ਰਾਂਡ ਦੇ ਵਿੱਚ ਜੋ ਅਸੀਂ ਐਡੀਸ਼ਨ ਕੀਤੀ ਹੈ ਐਜ਼ ਪਰ ਕਸਟਮਰ ਡਿਮਾਂਡ, ਉਹ ਅਸੀਂ ਅਥੈਂਟਿਕ ਅੰਮ੍ਰਿਤਸਰੀ ਕੁਲਚਾ ਅਸੀਂ ਲਾਂਚ ਕੀਤੇ ਹੈ। ਹੁਣ ਅਥੈਂਟਿਕ ਜਸਟ ਵਰਡ ਨਹੀਂ ਹੈ ਸਾਡੇ ਲਈ। ਜੋ ਸਾਡੇ ਹੁਣ ਸ਼ੈਫਸ ਆ ਰਹੇ ਹੈ, ਜੋ ਪ੍ਰੈਪਰੇਸ਼ਨ ਹੈ, ਇਨਕਲੂਡਿੰਗ ਜੋ ਕੁਲਚਾਸ ਦੀ ਜੋ ਬੇਸ ਹੈ, ਉਹ ਉਹਦੇ ਵਾਟਰ ਤੇ ਟਿਕਿਆ ਹੋਇਆ ਹੈ, ਉਹਦੇ ਮੀਨਸ ਕਿ ਬੇਸ ਉਹ ਹੈ। ਸੋ ਉਹ ਸਾਡੀਆਂ ਸਪਲਾਈਜ਼ ਅੱਜ ਵੀ ਅਸੀਂ ਅੰਮ੍ਰਿਤਸਰ ਤੋਂ ਮੈਨੇਜ ਕਰ ਰਹੇ ਹਾਂ ਤਾਂ ਕਿ ਅਸੀਂ ਇੱਕ ਯੂਨੀਕ ਟੇਸਟ ਦੇ ਪਾਈਏ, ਕਿਉਂਕਿ ਕੁਲਚਾ ਸਾਨੂੰ ਬਹੁਤ ਮਿਲ ਜਾਣਗੇ ਖਾਣ ਨੂੰ, ਉੱਦਾਂ ਹੀ ਕਾਠੀ ਰੋਲ ਬਹੁਤ ਮਿਲ ਜਾਣਗੇ, ਬਟ ਇੱਕ ਔਥੈਂਟਿਕ ਪ੍ਰੋਡਕਟ ਦੇ ਵੱਲ ਅਸੀਂ ਕਿੱਦਾਂ ਜਾ ਸਕਦੇ ਹਾਂ, ਉਹੀ ਇੱਕ ਇਨੀਸ਼ੀਏਟਿਵ ਲਿਆ ਅਸੀਂ। ਬ੍ਰਾਂਡ ਦੇ ਨਾਲ ਨਾਲ ਰੋਲਜ਼ ਨੇਸ਼ਨ ਦੇ ਨਾਲ ਹੁਣ ਕੁਲਚਾ ਨੇਸ਼ਨ ਐਡ ਕੀਤਾ ਹੈ।
ਤੁਸੀਂ ਕਹਿ ਰਹੇ ਹੋ ਵੀ ਜਿਹੜਾ ਅੰਮ੍ਰਿਤਸਰ ਦਾ ਬੇਸਿਕ ਪ੍ਰੋਡਕਟ ਉੱਥੇ ਦਾ ਹੈ ਤੇ ਤੁਸੀਂ ਉਹ ਟੇਸਟ ਬਰਕਰਾਰ ਰੱਖਣ ਦੀ ਜਿਹੜੀ ਕੋਸ਼ਿਸ਼ ਕੀਤੀ ਹੋਈ ਹੈ ਇਹਦੇ ਵਿੱਚ, ਸਪੈਸ਼ਲੀ ਇੱਥੇ ਸਨੀ ਇਨਕਲੇਵ ਹੋ ਗਿਆ, ਆਸ-ਪਾਸ ਦਾ ਏਰੀਆ, ਲੋਕ ਆਉਣਗੇ, ਤੁਹਾਡਾ ਚਲੋ ਇੱਕ ਨਾਮ ਵੀ ਆ, ਸੁਣ ਕੇ ਦੂਰੋਂ ਵੀ ਆਉਣਗੇ ਖਾਣ। ਫੂਡ ਲਵਰਸ ਨੂੰ ਕੀ ਕਹਿਣਾ ਚਾਹੋਗੇ?
ਫੂਡ ਲਵਰਸ ਨੂੰ ਮੈਂ ਇਹੀ ਰਿਕਵੈਸਟ ਕਰਦਾ ਕਿ ਤੁਸੀਂ ਇੱਕ ਵਾਰੀ ਆਓ। ਸਨੀ ਇਨਕਲੇਵ ਬੂਥ ਨੰਬਰ 21 ਆਪਣਾ ਐਡਰੈਸ ਹੈ ਤੇ ਸਵੇਰ 9 ਵਜੇ ਤੋਂ ਅਸੀਂ ਕੁਲਚਾਸ, ਮੀਨਸ ਕਿ ਬ੍ਰੇਕਫਾਸਟ ਸਰਵ ਕਰਾਂਗੇ 9 to 9, 1 to 1 PM ਅਸੀਂ, 1 PM to 1 AM ਅਸੀਂ ਜੋ ਬਾਕੀ ਸਾਡੀਆਂ ਕਲਾਊਡਸ ਪਲੱਸ ਰੋਲਜ਼ ਨੇਸ਼ਨ ਹੈ, ਉਹ ਅਸੀਂ ਇੱਥੇ ਆਪਰੇਸ਼ਨਲ ਰਹੇਗਾ। ਤੁਸੀਂ ਇੱਕ ਵਾਰੀ ਆਓਗੇ, ਤੁਸੀਂ ਟੇਸਟ ਕਰੋਗੇ, you never regret ਕਿ ਹਾਂ, ਤੁਹਾਨੂੰ ਅੱਛਾ ਫੂਡ ਖਾਣ ਨੂੰ ਮਿਲੇਗਾ। ਸਰਵਿਸਿਜ਼, ਪ੍ਰੋਡਕਟ ਔਰ ਕੁਆਲਿਟੀ ਸਾਡਾ ਪ੍ਰਾਇਓਰਿਟੀ ਹੈ ਸਰ।
ਮੇਰਾ ਨਾਮ ਮਨਜੋਤ ਸਿੰਘ ਹੈ। ਮੈਂ HM background ਤੋਂ ਹਾਂ। ਬਿਫੋਰ HM ਮੇਰੇ ਫਾਦਰ ਰੈਸਟੋਰੈਂਟ ਦਿੱਲੀ ਸੀ। ਉਸ ਤੋਂ ਮੈਨੂੰ ਪ੍ਰੇਰਨਾ ਮਿਲੀ, ਮੈਂ ਇਹ ਲਾਈਨ 'ਚ ਜਾਣਾ ਹੈ। ਫਿਰ ਮੈਂ ਆਪਣੀ ਡਿਗਰੀ ਕੀਤੀ ਹੈ ਇਸ ਲਾਈਨ 'ਚ। ਫਿਰ ਮੈਂ ਡਿਗਰੀ ਕਰਨ ਤੋਂ ਬਾਅਦ different restaurant, different hotels, five star hotels, ਤੁਸੀਂ ਹਯਾਤ, ਰੈਡੀਸਨ, ਸ਼ੈਰੇਟਨ, ਸਾਰੇ ਹੋਟਲ 'ਚ ਮੈਂ ਕੰਮ ਕੀਤਾ ਹੈ। ਮੈਂ ਇੰਡੀਆ 'ਚ ਹੀ 10 ਸਾਲ, 12 ਸਾਲ ਦਾ ਐਕਸਪੀਰੀਅੰਸ ਹੈਗਾ। ਉਸ ਤੋਂ ਬਾਅਦ ਮੈਂ ਵੀ ਕੈਨੇਡਾ ਗਿਆ ਸੀ 3 ਸਾਲ ਵਾਸਤੇ। 20 ਮਿੰਟ ਮਦਰ ਐਕਸਪਾਇਰ ਹੋ ਗਈ ਸੀ। ਫਿਰ ਮੈਂ ਦੁਬਾਰਾ ਵਾਪਸ ਬੈਕ ਟੂ ਇੰਡੀਆ ਆ ਗਿਆ ਆਪਣੇ ਰੂਟਸ 'ਤੇ। ਤੇ ਮੈਂ ਪਲਾਨ ਕੀਤਾ ਕਿ ਮੈਂ ਆਪਣੇ ਦੇਸ਼ ਜਾ ਕੇ, ਆਪਣੇ ਸ਼ਹਿਰ ਜਾ ਕੇ ਉਹਨਾਂ ਨੂੰ ਹੋਰ ਟੇਸਟ ਦੇਵਾਂ ਜੋ ਮੈਂ ਇੰਨੇ ਸਾਲ ਤੋਂ ਨਹੀਂ ਸਿੱਖਿਆ। ਜਦੋਂ ਤੁਸੀਂ ਇੱਥੇ ਆਓਗੇ, ਤੁਹਾਨੂੰ ਵਧੀਆ ਟੇਸਟ ਮਿਲੇਗਾ, ਫਾਈਵ ਸਟਾਰ ਕੁਆਲਿਟੀ ਮਿਲੇਗੀ, ਇਹ ਸਾਰਾ ਪਤਾ।
ਆਮ ਤੌਰ ਤੇ ਇਹੀ ਜਿਹੜਾ ਕਾਠੀ ਰੋਲ ਤੁਹਾਡੀ ਸਪੈਸ਼ਲਿਟੀ ਹੋਏਗੀ, ਥੋੜਾ ਜਿਹਾ ਉਹਦੇ ਇਨ ਸ਼ਾਰਟ ਉਹਦੇ ਇਨਗਰੀਡੀਅੰਟਸ ਦੱਸੋ ਵੀ, ਕਿਉਂਕਿ ਕਾਠੀ ਰੋਲ ਹਰ ਥਾਂ ਤੇ ਮਿਲ ਜਾਂਦਾ ਹੈ ਔਰ ਬੰਦਾ ਪ੍ਰੈਫਰ ਕਰਦਾ ਹੈ ਕਿਸੇ ਵੱਡੇ ਬ੍ਰਾਂਡ ਦੇ ਵਿੱਚ ਮਿਲਰ ਮੈਂ ਜਾਵਾਂ ਤਾਂ ਵਧੀਆ ਕੁਆਲਿਟੀ ਮਿਲੇਗੀ। ਕੁਆਲਿਟੀ ਤੇ ਕੁਆਂਟੀਟੀ ਕਿਵੇਂ ਸ਼ੋਰ ਕਰਦੇ ਹੋ?
ਇਹ ਸਾਡੀ ਪੂਰੀ ਹੈਗੀ ਹੈ ਕਿ ਅਸੀਂ ਜਿੰਨਾ ਅਸੀਂ ਅਮਾਉਂਟ ਲੈ ਰਹੇ ਹਾਂ ਕਸਟਮਰ ਤੋਂ, ਉਹ ਉਹਨਾਂ ਨੂੰ ਦੇ ਪਾਈਏ। ਸਾਡਾ ਤੁਸੀਂ ਰੋਲ ਖਾਓਗੇ ਤਾਂ ਤੁਸੀਂ ਇੱਕ ਰੋਲ ਖਾ ਕੇ ਤੁਸੀਂ ਨਾ ਹੋਇਆ ਕਿ ਅਸੀਂ ਕੁਛ ਖਾਇਆ ਹੈ, ਤੁਹਾਨੂੰ ਭਰਿਆ ਭਰਿਆ ਲੱਗੇਗਾ। ਐ ਨਹੀਂ ਹੋਏਗਾ ਤੁਸੀਂ ਇੱਕ ਰੋਲ, ਸਿੰਗਲ ਰੋਲ ਖਾਇਆ ਤਾਂ ਤੁਹਾਨੂੰ ਲੱਗੇਗਾ ਕਿ ਬਸ ਮੈਂ ਕੁਛ ਹਲਕਾ ਰਹਿ ਗਿਆ। ਇਹ ਸਾਡੀ ਗਾਰੰਟੀ ਹੈਗੀ ਹੈ। ਅਸੀਂ ਟੀਮ ਨਾਲ ਇਹ ਪਲਾਨ ਕਰਦੇ ਹਾਂ ਕਿ ਬੰਦਾ ਜੋ ਆਵੇ ਤਾਂ ਉਹ ਇੱਦਾਂ ਜਾਵੇ ਕਿ ਹਾਂ, ਉਹ ਦੁਬਾਰਾ ਜ਼ਰੂਰ ਆਵੇ ਸਾਡੇ ਕੁਆਲਿਟੀ ਤੇ ਕੁਆਂਟੀਟੀ ਦੇਖ ਕੇ।
ਆਮ ਤੌਰ ਤੇ ਜੇਕਰ ਆਪਾਂ ਗੱਲ ਕਰੀਏ, ਲਾਸਟ, ਆਮ ਤੌਰ ਤੇ ਆਪਾਂ ਗੱਲ ਕਰੀਏ ਪਨੀਰ ਰੋਲ ਦੀ, ਆਪਾਂ ਗੱਲ ਕਰੀਏ ਪਨੀਰ ਰੋਲ 'ਚ ਅੱਜ ਕੱਲ੍ਹ ਕਈ ਕਹਿੰਦੇ ਤਾਂ ਹੈ ਕਿ ਇਹ ਪਿਓਰ ਪਨੀਰ ਹੈ, ਪਰ ਉਹ ਸੂਆ ਹੀ ਭਰਿਆ ਹੁੰਦਾ, ਉਹਦਾ ਨਾਲ ਕੁਆਲਿਟੀ ਕੰਪਰੋਮਾਈਜ਼ ਹੋਵੇਗਾ?
ਹਾਂਜੀ, ਨਹੀਂ ਸਰ, ਬਿਲਕੁਲ ਸਰ, ਬਿਲਕੁਲ ਸਰ, ਨਹੀਂ ਹੋਗਾ। ਅਸੀਂ ਪਨੀਰ ਕੁਆਲਿਟੀ ਦਾ ਲੈਂਦੇ ਹਾਂ, ਬ੍ਰਾਂਡ ਦਾ ਲੈਂਦੇ ਹਾਂ ਤੇ ਉਹ ਪਹਿਲੇ ਹੀ ਲਾਇਸੈਂਸ ਅਪਰੂਵਡ ਹੁੰਦਾ ਹੈ। ਅਸੀਂ ਖੁੱਲ੍ਹਾ ਪਨੀਰ ਲੈਂਦੇ ਹੀ ਨਹੀਂ ਕਿਸੇ ਤੇ ਕੋਈ ਕੁਆਲਿਟੀ ਦਾ ਕੰਪਰੋਮਾਈਜ਼ ਹੋਏਗਾ ਹੀ ਨਹੀਂ। ਉਹ ਪਹਿਲੇ ਹੀ ਬ੍ਰਾਂਡਡ ਹੈਗਾ, ਉਹ ਸੀਲਡ ਹੈਗਾ, ਜੋ ਲਾਇਸੈਂਸ ਅਪਰੂਵਡ ਹੈਗਾ, ਅਸੀਂ ਉਹੀ ਪਨੀਰ ਯੂਜ਼ ਕਰਦੇ ਹਾਂ।
Thank you.
Price ਕਿੰਨੇ ਤੋਂ ਸ਼ੁਰੂ ਹੋ ਜਾਂਦੇ?
ਪ੍ਰਾਈਸ ਸਾਡੇ ਸ਼ੁਰੂ ਹੁੰਦੇ ਨੇ 39 ਤੋਂ ਸ਼ੁਰੂ ਹੁੰਦੇ ਨੇ ਤੇ ਸਮਾਲੈਸਟ ਫਿਰ ਅੱਗੇ ਵਧਦੇ ਜਾਂਦੇ ਨੇ।
ਕਿੰਨੇ ਤੋਂ ਤੱਕ ਜਾਂਦੇ ਨੇ?
ਲਾਸਟ ਕਿੰਨਾ ਕਿੰਨਾ ਦਾ ਹੁੰਦਾ?
ਲਾਸਟ ਆਪਣਾ 275 ਤੱਕ ਜਾਂਦਾ ਹੈ। ਔਰ ਇਹਦੇ ਵਿੱਚ ਹੀ ਮੈਂ ਇੱਕ ਹੋਰ ਐਡ ਕਰਨਾ ਚਾਹਾਂਗਾ, ਜਿੱਦਾਂ ਹਰਜੋਤ ਜੀ ਨਾਲ ਤੁਸੀਂ ਗੱਲ ਕੀਤੀ, ਜਿੱਦਾਂ ਕਿ ਹਰਜੋਤ ਨੇ ਆਪਣਾ ਬੈਕਗ੍ਰਾਉਂਡ ਦੱਸਿਆ, ਹੀ is HM holder ਔਰ 5 ਸਟਾਰ ਪ੍ਰਾਪਰਟੀਆਂ ਦੇ ਨਾਲ ਵਰਕ ਕੀਤਾ। ਕੈਨੇਡਾ ਦੇ ਵਿੱਚ ਸਾਡੇ ਫੂਡ ਮਾਰਕੀਟ ਦੇ ਫੂਡ ਦਾ ਜੋ ਸਭ ਤੋਂ ਬੜਾ ਅਵਾਰਡ ਹੈ, ਉਹ ਮਿਸ਼ਲਨ ਅਵਾਰਡ ਹੁੰਦਾ ਹੈ। ਸੋ ਹਰਜੋਤ ਜੀ ਕੋਲੇ ਮਿਸ਼ਲਨ ਅਵਾਰਡ ਹੈ ਆਲਰੇਡੀ ਕੈਨੇਡਾ। ਸੋ ਤਾਂ ਕਰਕੇ ਅਸੀਂ ਇਨੀਸ਼ੀਏਟਿਵ ਲਿਆ ਕਿ ਹਾਂ, ਅਸੀਂ ਬ੍ਰਾਂਡ ਦੇ ਵਿੱਚ ਕੀ ਐਡੀਸ਼ਨ ਕਰ ਸਕਦੇ ਹਾਂ। ਇਸੇ ਲਈ ਅਸੀਂ ਅੱਜ ਕੁਲਚਾ ਨੇਸ਼ਨ ਵੀ ਐਡ ਕੀਤਾ ਹੈ ਔਰ ਬਹੁਤ ਸਾਰੀਆਂ ਚੀਜ਼ਾਂ ਆਉਣ ਵਾਲੇ ਟਾਈਮ 'ਚ ਅਸੀਂ ਐਡ ਕਰ ਰਹੇ ਹਾਂ ਕਿ ਜਿਸ ਦੇ ਨਾਲ ਅਸੀਂ ਬੈਟਰ ਕਸਟਮਰ ਸਰਵਿਸ ਦੇ ਪਾਈਏ।
Thank you. ਕੋਈ ਇਨੌਗਰਲ ਆਫਰ ਰੱਖਾ ਆਪਣਾ ਵੀ ਅੱਜ ਕੱਲ੍ਹ?
ਹਾਂਜੀ, Inaugural offer sir for 7 days ਹੈ। 7 ਡੇਜ਼ ਦੇ ਲਈ ਕਾਠੀ ਰੋਲ ਦੇ ਉੱਤੇ ਫਲੈਟ 50% ਆਫ ਹੈ। ਅਗਰ ਕੋਈ ਵੀ ਆਂਦਾ ਹੈ ਤਾਂ ਉਸ ਨੂੰ 50% ਆਫ ਦਿੱਤਾ ਜਾਏਗਾ ਕਿ ਉਹ ਟੇਸਟ ਕਰੇ। ਤਾਂ ਸਾਨੂੰ ਕੁਆਲਿਟੀ ਦਾ ਟਰਸਟ ਹੈ, ਪਰ ਕਸਟਮਰ ਨੂੰ ਟਰਸਟ ਦੇਣ ਲਈ ਅਸੀਂ ਆਫਰਸ ਰੱਖਦੇ ਹਾਂ ਔਰ ਜੋ ਆਏਂਗੇ ਉਹਨਾਂ ਨੂੰ ਅਸੀਂ ਇੱਕ ਕੂਪਨ ਵੀ ਦੇ ਰਹੇ ਹਾਂ for further like visits.
Thank you.
ਜੀ, thank you.